ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੇ ਇੱਕ ਤੁਹਾਨੂੰ ਮੀਣੀ ਤੋਕੜ ਗੱਭਣ ਝੋਟੀ ਦਿਖਾਵਾਂਗੇ ਤੇ ਕਿੰਨਾ ਦੁੱਧ ਬਾਅਦ ਆ, ਕਿੰਨੇ ਚਿਰ ਦੀ ਚੈੱਕ ਪਾਸ ਆ, ਬਾਈ ਰਾਜ ਤੋਂ ਪੁੱਛਾਂਗੇ। ਆਜੋ ਬਾਈ ਜੀ।
ਹੋਰ ਬੂਟੇ, ਕੀ ਹਾਲ ਨੇ ਵੀਰੇ?
ਠੀਕ ਠਾਕ ਵੀਰੇ, ਤੁਸੀਂ ਦੱਸੋ?
ਵਧੀਆ ਵੀਰੇ।
ਰਾਜ, ਨੰਬਰ ਬੋਲੋ ਪਹਿਲਾਂ ਤਾਂ।
ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਚਾਰ ਸੱਤ ਜ਼ੀਰੋ ਇੱਕ ਛੇ।
ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਆਪਾਂ ਨੂੰ ਭਦੌੜ ਰਹਿ ਜਾਂਦਾ।
ਓਕੇ ਜੀ।
ਤਹਿਸੀਲ ਤਪਾ ਗਈ। ਨਹਿਰ ਵਾਲੇ ਅੱਡੇ ਤੋਂ ਆਪਣਾ ਘਰ ਪੁੱਛ ਕੇ ਆ ਸਕਦਾ ਸਿੱਧੂ ਪੱਤੀ ਚ।
ਓਕੇ ਜੀ, ਓਕੇ ਜੀ।
ਰਾਜ ਦਾ ਰਾਜ ਮੇਰਾ ਨਾਮ ਆ।
ਓਕੇ ਜੀ। ਜਿਹੜੀ ਆਪਾਂ ਮੀਣੀ ਝੋਟੀ ਦੇਖੀ ਨੇ ਸਕਰੀਨ ਤੇ, ਤੇ ਕਿਹੜੇ ਸੂਏ ਵਾਸਤੇ ਗੱਭਣਾ ਬਾਈ ਇਹ?
ਇਹ ਦੂਜੇ ਲਈ ਗੱਭਣਾ ਬੂਟੇ, ਪਲੂਣ ਨੇ ਨੇ ਪੰਦਰਾਂ ਕਿਲੋ ਦੁੱਧ ਦਾ ਓਟ ਆ। ਪਲੂਣ ਦੀ।
ਓਟਾ ਦੂਜੇ ਸੂਏ ਵਾਸਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
ਇਹ ਛੇ ਮਹੀਨਿਆਂ ਦੀ ਹੋ ਗਈ ਵੀਰੇ, ਪੰਜ ਚਾਰ ਦਿਨ ਹੀ ਘੱਟ ਆ।
ਕਰਾਈ ਵੀ ਆਪਣੀ ਚੈੱਕ?
ਹਾਂ, ਚੈੱਕ ਕਰਾਈ ਵੀ ਆ, ਅਗਲਾ ਕਰਾ ਕੇ ਲਿਜਾਵੇ।
ਓਕੇ।
ਪੰਜ ਛੇ ਪੰਜ ਕਿਲੋ ਦੁੱਧ ਹੁਣ ਹੈਗਾ ਇਹਦੇ।
ਬਾਕੀ ਇਹ ਚੰਗੇ ਰਿਕਾਰਡ ਵਾਲੀ ਝੋਟੀ ਤਿਆਰ ਹੋਊਗੀ ਹਨਾ?
ਹਾਂ, ਅਸੀਂ ਹੁਣ ਬਾਈ ਆ ਵੀ ਵੱਧ ਗੱਭਣ ਹੋਈ ਕਰਕੇ ਇੱਕ ਟਾਈਮ ਹੀ ਚੋਨੇ ਆ।
ਓਕੇ, ਇੱਕ ਟਾਈਮ ਪੰਜ ਕਿਲੋ।
ਚਾਹੇ ਸਵੇਰੇ ਚੋਲਾ, ਚਾਹੇ ਪੰਜ ਕਿਲੋ, ਚਾਰ ਪੰਜ ਕਿਲੋ ਇਕੱਠਾ ਦੁੱਧ ਦੇ ਦਿੰਦੀ ਆ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਦੱਸਿਆ?
ਇਹ ਛੇ ਮਹੀਨਿਆਂ ਦੀ ਬੂਟੇ।
ਓਕੇ, ਪੰਜ ਕਿਲੋ ਤੇ ਮਿਲਦੀ ਕਿਵੇਂ ਆ?
ਮਿਲਦੀ ਪੂਰੀ ਸੀਲ ਸਾਊ ਆ, ਠੰਡੀ ਆ, ਬਲਕੀ ਆ ਲੈ।
ਖੋਲੋ ਜੀ। ਤੇ ਬਾਕੀ ਚਗਾਠਾ ਚਗੂਠਾ ਬੜਾ ਚੌੜਾ ਪਿਆ ਹਨਾ, ਤਾਂ ਤੋਂ ਪਿੱਠ ਪੁੜੇ ਦੀ ਆ ਦੇਖੋ ਜੀ।
ਲੈ, ਸੀਲ ਸੂਲ ਤਾਂ ਅੰਤੀ ਮੁੱਕੇ ਪਿਆ ਲੈ।
ਓਕੇ ਜੀ,
ਨਹੀਂ ਕਿਹੜੀ ਤੋਕੜ ਮੈਂ ਛਾਲ ਮਾਰ ਕੇ ਹੋ ਜਾਂਦੀ ਆ। ਬਸ ਝੋਟੀ ਇਹ ਸ਼ੌਂਕ ਨਾਲ ਤਿਆਰ ਕਰ ਲਈ, ਪੌਣੇ ਦੋ ਦੀ ਝੋਟੀ ਆ।
ਠੀਕ ਹੈ ਜੀ। ਖੋਲੋ ਜੀ। ਠੀਕ ਆ, ਖੋਲੋ ਜੀ।
ਬਾਕੀ ਕੱਦ ਦੇਖ, ਸਾਈਜ਼ ਸੂਝ ਦੀ ਅੰਤੀ ਕੋਈ।
ਓਕੇ ਜੀ, ਓਕੇ ਜੀ। ਕੁਆਲਿਟੀ ਪੂਰੀ ਚੰਗੀ। ਬਾਕੀ ਦੀ ਗੱਲ ਚਾਰ ਮਹੀਨੇ ਸਾਂਭਣੀ ਪੈਣੀ ਆ ਹਨਾ।
ਚਾਰ ਮਹੀਨੇ ਪਰ ਪਿਓਰ ਮੀਣੀ ਆ, ਮੀਣੀ ਮਿਲਦੀ ਬਹੁਤ ਘੱਟ ਆ ਬੂਟੇ।
ਸਾਈਜ਼ ਪੂਰਾ ਚੰਗਾ। ਸਿੰਘ ਹਿਲਦੇ ਵੀਰੇ?
ਹਾਂ, ਦੇਖ ਦੇ ਬੂਟੇ
ਓਕੇ ਜੀ। ਆਹ ਦੇਖੋ ਜੀ, ਥੱਲੇ ਥਣ ਲੈ ਵੀ ਸਾਫ ਆ ਗਈ ਪੂਰੀ।
ਦੱਬਦੀ ਆ ਥੋੜੀ ਆ।
ਤੇ ਥਣਾ ਥੁਣਾ ਦੀ ਓਕੇ ਆ ਬਾਈ ਫਿਰ?
ਥਣਾ ਥੁਣਾ ਦੀ ਓਕੇ ਬੂਟੇ, ਵੱਡੇ ਸਾਈਜ਼ ਦੀ ਝੋਟੀ ਆ, ਨਹੀਂ ਕੋਈ ਕਹਿ ਸਕਦਾ ਕੱਦ ਬੈੱਡ ਵਾਲੀ।
ਜਮਾ ਜਮਾ ਵੀਰੇ, ਵੱਡੇ ਸਾਈਜ਼ ਦੀ ਕੱਦ ਬੈੱਡ ਵਾਲੀ। ਬਾਕੀ ਛੇ ਮਹੀਨੇ ਚੈੱਕ ਪਾਸ, ਪੰਜ ਕਿਲੋ ਇੱਕੇ ਟਾਈਮ ਬਾਈ ਕਹਿੰਦਾ ਦੁੱਧ ਚੋਨੇ। ਕਿਹੜੇ ਟਾਈਮ ਚੋਨੇ ਵੀਰੇ ਫਿਰ?
ਸਵੇਰੇ ਚੋਲਾ, ਸ਼ਾਮ ਨੂੰ ਚੋਲਾ, ਕੋਈ ਚੱਕਰ ਨਹੀਂ, ਸੀਲ ਠੰਡੀ ਵਾਲੀ ਆ।
ਓਕੇ। ਬਾਕੀ ਮਹੀਨਾ ਚੋ ਕੇ ਛੱਡਣੀ ਪੈਣੀ ਆ ਤਾਂ ਹੁਣ।
ਹਾਂ ਹਾਂ, ਮਹੀਨਾ ਬਾਅਦ ਪੰਦਰਾਂ ਮਹੀਨਾ ਚੋਲਾ, ਵੀਹ ਦਿਨ ਚੋਲਾ। ਤੂੰ ਸੀਲ ਬਹੁਤ ਆ, ਜਿਵੇਂ ਮਰਜ਼ੀ ਚੋਈ ਚੱਲ।
ਓਕੇ, ਲਿਆਓ ਜੀ। ਠੀਕ ਆ ਜੀ।
ਬਾਕੀ ਸਾਈਨਿੰਗ ਬਹੁਤ, ਸਨੱਖਪਣਾ ਵਾਲਾ ਬੂਟੇ।
ਓਕੇ ਜੀ, ਓਕੇ, ਲੈ ਚਲੋ।
ਪੌਣੇ ਦੋ ਲੱਖ ਦੀ ਝੋਟੀ ਵਿਕੂ, ਇੱਕ ਰੁਪਿਆ ਵੀ ਨਹੀਂ ਘੱਟ ਵਿਕੂ।
ਓਕੇ ਜੀ, ਓਕੇ ਜੀ, ਓਕੇ। ਛੇ ਮਹੀਨਿਆਂ ਤੋਂ ਪਲੱਸ ਹੀ ਹੋਣ ਵਾਲੀ ਹੈ ਜੀ। ਆਹ ਦੇਖੋ, ਕੁਆਲਿਟੀ ਪੂਰੀ ਚੰਗੀ। ਤੇ ਫਿਰ ਕੀ ਡਿਮਾਂਡ ਆ ਗਈ ਰਾਜ ਇਹਦੀ ਵੀਰੇ?
ਡਿਮਾਂਡ ਇਹਦੀ ਆਪਾਂ ਬੂਟੇ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ ਜਮਾ।
ਹਾਂ, ਜੈ ਜੀ।
ਓਕੇ, ਵੱਡੇ ਸਾਈਜ਼ ਦੀ ਦਿਖਾਤੀ, ਛੋਟੀ ਮੰਨਿਓ ਨਾ ਇਹਨੂੰ ਜਮਾ। ਵੱਡੇ ਕੱਦ ਕਾਠ ਪੂਰਾ ਫੁੱਲ ਆ ਜੀ।
ਹਾਂ, ਕੱਦ ਕਾਠ ਵਾਲੀ ਝੋਟੀ ਆ
ਤੇ ਬਾਕੀ ਦਾ ਪਲੱਸ ਮੀਣੀ ਆ ਨਾਲ, ਕੁਆਲਿਟੀ ਪੂਰੀ ਚੰਗੀ।
ਵੀਰੇ। ਇੱਕ ਇੱਕ ਸੱਤਰ ਪਝੱਤਰ ਨੂੰ ਬੂਟੇ ਵਿਕਣ ਦੀ ਝੋਟੀ ਆ।
ਓਕੇ
ਬਾਕੀ ਸੀਲ ਐ ਤੋਕੜ ਉਹ ਜਾਂਦੀ ਆ ਛਾਲ ਮਾਰ ਕੇ, ਲੈ ਜਿੱਥੇ ਮਰਜੀ ਫੇਰੀ ਚੱਲ।
ਓਕੇ ਓਕੇ। ਰੇਟ ਤਾਂ ਜਾਇਜ਼ ਹੀ ਹੋ ਰਾਜ ਦਾ?
ਰੇਟ ਬਸ ਫੋਨ ਤੇ ਕਰਾਂਗੇ, ਵਧੀਆ ਰੁਪਈਏ ਲਾਉਣ ਵਾਲਾ ਬੰਦਾ ਕਰੇ, ਆਪਾਂ ਮੋੜਦੇ ਨਹੀਂ।
ਹੋਊ ਜਾਇਜ਼। ਓਕੇ ਓਕੇ ਓਕੇ, ਠੀਕ ਹੈ ਜੀ।
ਦੁੱਗਣੇ ਨੂੰ ਹੱਥ ਲਾਊ ਜਾਣੀ ਕਿ ਤਿੰਨ ਮਹੀਨੇ ਸਾਂਭ ਕੇ ਤੂੰ ਠੇਕੇ ਵਾਲੇ ਬਣਾ ਨੂੰ ਮੁੜਿਆ ਕੰਮ ਲੈ ਚੱਲਦਾ ਜਾ।
ਬਾਕੀ ਦੀ ਗੱਲ ਸਾਈਜ਼ ਬਾਰੇ ਮੈਂ ਬੋਲ ਰਿਹਾ, ਫੁੱਲ ਸਾਈਜ਼ ਦੀ ਹੈ ਜੀ।
ਲੈ ਕੱਦ ਵਜਨ ਸੀਲ ਬਾਹਲੀ ਸੀਲ ਆ, ਪੂਛ ਚੱਕ ਲੈਂਦੀ ਆ ਜਿਵੇਂ ਮਰਜ਼ੀ ਇਹਨੂੰ ਥਣਾਂ ਨੂੰ ਹੱਥ ਲਾਈ ਚੱਲ ਜਿਵੇਂ ਮਰਜ਼ੀ।
ਸੀਲ ਵਾਲੀ ਆ ਬਾਈ ਯਾਰ ਹਨਾ, ਇਹਦੀ ਸਿਫਤ ਬਹੁਤ ਆ। ਓਕੇ ਜੀ, ਹੂੰ, ਓਕੇ ਜੀ।
ਲੈ ਲੈ
ਆਹ ਦੇਖੋ ਜੀ, ਐਦੂ ਸੀਲ ਕੀ ਪਸ਼ੂ ਹੋਊਗਾ ਨਾ। ਹੂੰ
ਐਦੂ ਸੀਲ ਕੀ ਨਹੀਂ, ਸਲੱਪਾ ਮਾਰ ਕੇ ਹੋ ਜਾਂਦਾ ਪਸ਼ੂ।
ਤੇ ਜਰੂਰ ਬਾਈ ਨਾਲ ਸੰਪਰਕ ਕਰਿਓ, ਨੰਬਰ ਬੋਲੋ ਬਾਈ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਕ ਤੁਹਾਨੂੰ ਮੀਣੀ ਝੋਟੀ ਛੇ ਮਹੀਨੇ ਚੈੱਕ ਪਾਸ ਪੰਜ ਕਿਲੋ ਦੁੱਧ ਰੈਡੀ ਦਿਖਾਤੀ। ਧੰਨਵਾਦ ਜੀ।